ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਓ ਤੇ ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਕਰੋ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਐਡ ਦੀ ਫੀਸ ਤੁਹਾਨੂੰ ਦੱਸ ਦਿੱਤੀ ਜਾਵੇਗੀ। ਅੱਜ ਦੇ ਕੁਝ ਨਵੇਂ ਰਿਸ਼ਤੇ ਨੇ ਜੀ, ਤੁਸੀਂ ਨੋਟ ਕਰੋ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਵਿੰਦਰ ਸਿੰਘ, ਪਤਾ ਮੋਗਾ ਤੋਂ। ਕਾਸਟ ਹੈ ਜੀ ਮੁੰਡੇ ਦੀ ਜੱਟ ਸਿੱਖ, ਗੋਤ ਬਰਾੜ। ਉਮਰ ਹੈ ਜੀ ਬਾਰਾਂ ਤਿੰਨ ਉੱਨੀ ਸੌ ਇਕਾਨਵੇਂ, ਕੱਦ ਛੇ ਫੁੱਟ ਦੋ ਇੰਚ। ਪੜ੍ਹਾਈ ਕਰੀ ਹੈ ਜੀ BTech mechanical engineer, IELTS G T ਦੇ ਛੇ ਬੈਂਡ ਨੇ ਜੀ। ਭੈਣ ਇੱਕ ਕੈਨੇਡਾ ਦੀ ਪੀਆਰ ਹੈ ਤੇ ਕੰਮਕਾਰ ਹੈ ਜੀ ਮੁੰਡੇ ਕੋਲ ਤਿੰਨ ਕਿੱਲੇ ਜ਼ਮੀਨ ਹੈ, ਪੀਆਰ ਦੀ ਫਾਈਲ ਅਪਲਾਈ ਕੀਤੀ ਹੋਈ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰੋ ਤੇ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰੀਤ ਕੌਰ, ਪਤਾ ਮੋਗਾ ਤੋਂ। ਕਾਸਟ ਹੈ ਜੀ ਲੜਕੀ ਦੀ ਜੱਟ ਸਿੱਖ, ਗੋਤ ਹੈ ਜੀ ਟਰਾਈਬ ਤੇ ਬਾਵਾ। ਉਮਰ ਹੈ ਜੀ ਇੱਕ ਗਿਆਰਾਂ ਉੱਨੀ ਸੌ ਅਠਾਨਵੇਂ, ਪੜ੍ਹਾਈ ਕਰੀ ਹੈ ਜੀ ਪਲੱਸ ਟੂ ਪਾਸ। ਕੁੜੀ ਵਿਧਵਾ ਹੈ ਜੀ ਤੇ ਦੋ ਬੱਚੇ ਨੇ। ਮੰਗ ਹੈ ਜੀ ਪਰਿਵਾਰ ਦੀ ਮੁੰਡਾ ਵਧੀਆ ਪਰਿਵਾਰ ਦਾ ਹੋਵੇ, ਛੋਟੀ ਫੈਮਿਲੀ ਹੋਵੇ, ਬੱਚਿਆਂ ਨੂੰ ਐਕਸੈਪਟ ਕਰਨ ਵਾਲਾ ਹੀ ਸੰਪਰਕ ਕਰੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲਬਾਤ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਕੈਨੇਡਾ, ਪੀਆਰ ਹੈ ਜੀ ਲੜਕੀ। ਕਾਸਟ ਮਜਬੀ ਸਿੱਖ, ਉਮਰ ਸਤਾਈ ਸਾਲ, ਕੱਦ ਹੈ ਜੀ ਪੰਜ ਫੁੱਟ ਚਾਰ ਇੰਚ, ਕੁੜੀ ਮੰਗਲੀਕ ਹੈ ਜੀ। ਮੰਗ ਹੈ ਪਰਿਵਾਰ ਦੀ ਮੁੰਡਾ ਸਿੱਖ ਪਰਿਵਾਰ ਤੋਂ ਵੈਸ਼ਨੋ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਦਾ ਪੀਆਰ ਹੋਵੇ, ਮੁੰਡਾ ਮੰਗਲੀਕ ਹੋਣਾ ਚਾਹੀਦਾ ਜੀ। WhatsApp number ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਲੁਧਿਆਣਾ ਤੋਂ। ਉਮਰ ਹੈ ਜੀ ਮੁੰਡੇ ਦੀ ਚੌਵੀ ਦੋ ਉੱਨੀ ਸੌ ਛਿਆਨਵੇਂ, ਗੋਤ ਮੰਡ ਹੈ ਤੇ ਪੜ੍ਹਾਈ ਪਲੱਸ ਟੂ ਪਾਸ ਹੈ ਜੀ ਮੁੰਡਾ। ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸ ਵਾਈਫ ਨੇ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਕੰਮਕਾਰ ਹੈ ਆਪਣਾ ਬਿਜ਼ਨਸ ਹੈ ਜੀ। ਪੰਜ ਕਿੱਲੇ ਜ਼ਮੀਨ ਹੈ ਮੁੰਡੇ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਆਸਟ੍ਰੇਲੀਆ ਵਰਕ ਪਰਮਿਟ ਤੇ ਜਾਂ ਸਟੱਡੀ ਕਰਦੀ ਹੋਵੇ ਜਾਂ ਫਿਰ ਟੀਆਰ ਹੋਵੇ। ਵਿਆਹ ਸਿੰਪਲ ਕਰਨਾ ਹੈ ਜੀ। ਪਰਿਵਾਰ ਦੇ ਨੰਬਰ ਦਿੱਤੇ ਗਏ ਨੇ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਲਈ ਸੰਪਰਕ ਕਰ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਖਰੜ ਮੋਹਾਲੀ, ਕਾਸਟ ਹੈ ਜੀ ਰਾਮਗੜ੍ਹੀਆ, ਗੋਤ ਹੁੰਜਨ, ਉਮਰ ਹੈ ਜੀ ਦਸ ਗਿਆਰਾਂ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ, ਪੜ੍ਹਾਈ ਕਰੀ ਹੈ ਜੀ ਫੈਸ਼ਨ ਡਿਜ਼ਾਈਨਿੰਗ ਤੇ ਕੰਪੀਅਰ ਕੋਰਸ ਕਰਿਆ ਜੀ ਮੇਕਅਪ ਆਰਟਿਸਟ ਦਾ, ਨੇਲ ਆਰਟ ਤੇ ਫੋਟੋਗ੍ਰਾਫੀ ਕੋਰਸ ਕਰਿਆ ਹੋਇਆ ਜੀ। ਭਰਾ ਇੱਕ ਹੈ ਜੀ ਤੇ ਕੰਮਕਾਰ ਹੈ ਕੁੜੀ ਆਨਲਾਈਨ ਕੰਮ ਕਰਦੀ ਹੈ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਖਰੜ ਮੋਹਾਲੀ ਏਰੀਏ ਦਾ ਹੋਵੇ, ਵਧੀਆ ਆਪਣਾ ਕੰਮਕਾਰ ਹੋਵੇ ਜੀ ਲੜਕੇ ਦਾ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ।